ਵੇਖੋ YouTube family, ਅੱਜ ਆਪਣੇ ਇਸ ਰੂਮ ਦੀ ਤਿਆਰੀ ਸ਼ੁਰੂ ਹੋਣ ਲੱਗੀ ਆ ਤੇ ਨੀਚੇ ਆਫਿਸ ਆ ਜਿਹੜਾ, ਉਹ ਬਹੁਤ ਹੀ ਸੋਹਣਾ ਤਿਆਰ ਹੋਇਆ ਹੈ, ਬਹੁਤ ਹੀ ਸੋਹਣਾ। ਉਹ ਵੀ ਤੁਹਾਨੂੰ ਵਿਖਾਉਣੇ ਆ। ਆਹ ਕਮਰੇ ਦੀ ਅੱਜ ਤਿਆਰੀ ਹੋਣ ਲੱਗੀ ਆ, ਵੇਖੋ ਸਾਰਾ ਸਮਾਨ ਰੱਖ ਗਏ ਨੇ ਉਹ। ਹਾਂਜੀ ਮੈਮ।
ਹਾਂਜੀ।
ਦੱਸੋ ਫਿਰ, ਨਵੇਂ ਆਫਿਸ 'ਚ ਬਹਿ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਸੱਚੀ ਬੜਾ ਐਂਡ ਬਣ ਗਿਆ, ਬਹੁਤ ਐਂਡ। ਜਦੋਂ ਮੈਂ ਸਵੇਰ ਆਈ ਨਾ, ਸਭ ਤੋਂ ਪਹਿਲਾਂ ਮੈਂ ਚੰਗੀ ਤਰ੍ਹਾਂ ਵੇਖ ਕੇ ਫੇਰ ਉੱਪਰ ਆਈ।
ਹਾਂਜੀ, ਬੁਕਿੰਗ ਕਰਾਓ ਜੀ, ਆਓ ਬੈਠੋ।
ਹਾਂਜੀ ਮੈਮ, ਮੇਰੀ ਨਾ
ਕਿਹੜੇ ਮਹੀਨੇ ਦਾ ਤੁਹਾਡਾ ਵਿਆਹ ਕੋਮਲ ਜੀ?
ਮੇਰਾ ਵਿਆਹ ਤੇ ਜੇ ਲੇਟ ਹੀ ਹੈ, ਮੇਰੀ ਭੈਣ ਦਾ ਵਿਆਹ।
ਚਲੋ ਕੋਈ ਨਹੀਂ, ਤੁਸੀਂ ਇੰਜ ਕਰੋ, ਆਪਣੀ ਭੈਣ ਦੇ ਵਿਆਹ ਦੀ ਬੁਕਿੰਗ ਕਰਾ ਜਿਓ, ਆਪਦੀ ਫੇਰ ਕਰਾ ਜਿਓ ਜੀ।
ਹਾਂਜੀ, ਐਂ ਹੀ ਕਰਦੇ ਆ।
ਥੋੜਾ ਜਿਹਾ ਤੁਸੀਂ ਐਡਵਾਂਸ ਪੇਮੈਂਟ ਦੇ ਜਿਓ।
ਹਾਂਜੀ, ਕਿੰਨੀ ਕੁ ਪੇਮੈਂਟ ਦੇ ਕੇ ਜਾਈਏ?
ਕੋਈ 50,000 ਦਾ ਐਡਵਾਂਸ ਕਰੋਗੇ ਨਾ ਫਿਰ।
ਹਾਂ, ਮੈਂ ਤੇ ਇੰਨੇ ਪੈਸੇ ਲੈ ਕੇ ਨਹੀਂ ਆਈ।
ਗੂਗਲ ਪੇ ਕਰ ਦਿਓ, ਅੱਜ ਕੱਲ੍ਹ ਤਾਂ ਕੋਈ ਬਹਾਨਾ ਚੱਲਦਾ ਹੀ ਨਹੀਂ ਕੈਸ਼ ਵਾਲਾ।
ਗੂਗਲ ਪੇ 'ਚ ਨਾ ਉਹ ਮੇਰੇ ਮਾੜਾ ਜਿਹਾ ਨੁਕਸ ਜਿਹਾ ਚੱਲਣ ਦਿਆ।
ਮੈਨੂੰ ਤਾਂ ਲੱਗਦਾ ਤੁਹਾਡੇ 'ਚ ਨੁਕਸ ਚੱਲਣ ਡਿਆ।
ਸਹੀ ਗੱਲ ਏ।
ਆਪਾਂ ਤਾਂ ਸਾਰੇ ਗਾਂ ਗਏ ਮੋੜ ਦਈਏ ਆਪਾਂ।
ਸਹੀ ਗੱਲ ਆ। ਨਹੀਂ, ਬੜਾ ਵਧੀਆ ਲੱਗਦਾ ਪਿਆ।
ਅੱਜ ਤਾਂ ਕਾਊਂਟਰ ਵੀ ਅੰਕਲ ਤੇਰੇ ਨੇ ਫਰੈਸ਼ ਫਰੈਸ਼ ਕੀਤਾ ਹੋਇਆ।
ਹਾਂਜੀ, ਸਹੀ ਗੱਲ ਏ, ਬਹੁਤ ਸੋਹਣਾ ਲੱਗਦਾ ਪਿਆ।
ਵਾਹਵਾ ਚਿੱਟੀ ਲਾਈ ਲੱਗਦੀ ਕਾਊਂਟਰ ਤੇ।
ਹਾਂਜੀ, ਇੱਧਰ ਵੇਖੋ ਆਪਣੇ ਫਲਾਵਰ ਕਿੰਨੇ ਸੋਹਣੇ।
ਫਲਾਵਰ ਕਿੰਨੇ ਸਾਰੇ ਉੱਧਰ ਵਿਖਾਈ ਲਾਈਟ ਵਾਲੇ ਸਾਰੇ ਗਮਲੇ।
ਉਹ ਵੇਖੋ ਵਾਈਟ ਵਾਲੇ ਤੇ ਆ ਆਪਣੇ ਕਿੰਨੇ ਸੋਹਣੇ ਅੱਜ ਸਾਰੇ ਗਮਲਿਆਂ 'ਚ ਫਲਾਵਰ। ਵਾਓ, ਵਾਈਟ ਵਾਲੇ ਵੇਖੋ ਕਿੱਡੇ ਸੋਹਣੇ ਲੱਗਦੇ।
ਆਹ ਡਬਲ ਸ਼ੇਡ ਹੀ ਹੁੰਦੇ ਆਹ ਵਾਲੇ ਜਿਹੜੇ ਵੇਖਣ ਲੱਗਦੇ ਨਾ, ਅਜੀਬ ਜਿਹੇ ਲੱਗਦੇ ਨਾ।
ਹਾਂਜੀ, ਆਵੇ। ਹਾਂਜੀ।
ਆ ਸ਼ੇਡਾਂ ਬਣੀਆਂ ਹੋਈਆਂ ਇਹਦੇ ਚ, ਮਜੰਟਾ, ਔਰੰਜ,
ਸਾਰੇ ਮਿਕਸ ਜਿਹੇ ਆ, ਯੈਲੋ ਵੀ ਹੈ ਨਾ।
ਯੈਲੋ ਵੀ ਹਾਂ।
ਕਿੰਨੇ ਸੋਹਣੇ ਲੱਗਦੇ ਨੇ ਰੰਗ ਬਰੰਗੇ ਜਿਹੇ।
ਸਹੀ ਗੱਲ। ਉੱਤੇ ਦੋ ਕੀ ਲੱਗਦੇ ਤੇ ਮੈਨੂੰ ਇੰਨੇ ਪਿਆਰੇ ਲੱਗਦੇ ਤੇ ਆਹ ਕਿੰਨੇ ਸੋਹਣੇ।
ਆਵੇ ਕਿੰਨੇ ਸੋਹਣੇ ਆ। ਆਪਾਂ ਇਹ ਗਮਲਾ ਚੁੱਕ ਕੇ ਉੱਤੇ ਲੈ ਜਾਈਏ।
ਸਹੀ ਗੱਲ ਆ।
ਉਹ ਵੀ ਪਏ ਹੋਏ ਸਾਹਮਣੇ।
ਉਹ ਗਾਜਰੀ ਕਲਰ ਜਿਹਨੂੰ ਕਹਿੰਦੇ। ਮੈਂ ਦੁਪਹਿਰ ਖੜੀ ਕੱਲੀ ਪਿੰਕ ਤਾਂ ਵੇਖੀ ਸੀ, ਐਤਕੀ ਇੰਨੇ ਕਲਰ ਵੇਖੇ।
ਹਾਂਜੀ। ਮੈਂ ਵੀ ਇਸ ਵਾਰ ਹੀ ਇੰਨੇ ਕਲਰ ਵੇਖੇ ਆ। ਉਹ ਵਾਈਟ ਵੀ ਵੇਖੀ ਸੀ, ਦੋ ਕਲਰ ਹੀ ਵੇਖੇ ਸੀ ਮੈਂ ਵੀ।
ਵਾਈਟ ਵੀ ਹਾਂ ਵੇਖੀ।
ਆ ਹੁਣ ਹੀ ਵੇਖੇ ਰੰਗ ਬਰੰਗੇ। ਵਾਓ, ਕਿੰਨੇ ਸੋਹਣੇ ਫੁੱਲ।
ਇਹ ਸਾਰਿਆਂ ਨਾਲੋਂ ਵਧੀਆ ਨਾ ਇਹਨਾਂ ਤੇ ਮਿਹਨਤ ਕਰਨੀ ਪਵੇ।
ਸਹੀ ਗੱਲ ਆ, ਵਿਚਾਰੇ ਆਪੇ ਹੀ ਧੁੱਪ ਵੇਖ ਕੇ ਖਿਲ ਜਾਂਦੇ ਨੇ।
ਸਹੀ ਗੱਲ।
ਕਈ ਫੁੱਲਾਂ ਤੇ ਬੜੀ ਮਿਹਨਤ ਕਰਨੀ ਪੈਂਦੀ ਹੈ ਨਾ।
ਅੱਜ ਚੱਲ ਰਿਹਾ ਸਫਾਈ ਅਭਿਆਨ ਤੇ ਕੋਮਲ ਨੇ ਪਹਿਲਾਂ ਝਾੜੂ ਫੜਿਆ ਹੋਇਆ ਸੀ ਤੇ ਹੁਣੇ ਉਹਨੇ ਛੱਡ ਦਿੱਤਾ ਹੈ।
ਹਾਂਜੀ, ਹੁਣੇ ਹੁਣੇ ਛੱਡਿਆ ਸੀ ਕੂੜਾ ਇਕੱਠਾ ਕਰਕੇ।
ਕੋਮਲ ਦੀ ਡਿਊਟੀ ਲਾਈ। ਇੱਧਰ ਵੇਖੋ ਕੋਮਲ ਨੇ ਕਿੰਨੀਆਂ ਢੇਰੀਆਂ ਲਾਤੀਆਂ, ਇੱਕ ਆ, ਇੱਕ ਉਹ, ਇੱਕ ਉਹ। ਪਤਾ ਨਹੀਂ ਅੱਜ ਇਹਨੂੰ ਕੀ ਸਵੇਰੇ ਸਵੇਰੇ ਪੋਸਤ ਖਾ ਲਿਆ ਇਹਨੇ ਕਿ ਫੀਮ ਖਾਧੀ ਉਹ।
ਸਹੀ ਗੱਲ, ਸਹੀ ਗੱਲ ਏ।
ਮਿਕਸ ਜਿਹਾ ਹੀ ਕੰਮ ਕਰ ਰਹੀ ਹਾਂ।
ਆ ਪਤਾ ਨਹੀਂ ਇਹ ਕੀ ਸਵੇਰੇ ਸਵੇਰੇ। ਕੋਮਲ, ਇੰਜ ਕਰ, ਹੁਣ ਪੈਲਸ ਰਹਿ ਗਿਆ, ਉਹ ਵੀ ਸਾਫ਼ ਕਰ ਦੇ। ਘਾਹ ਜਿਹੜਾ ਸਾਰਾ ਕੱਟਣਾ ਹੈ।
ਹਾਂਜੀ ਹਾਂਜੀ, ਹੁਣ ਥੋੜਾ ਜਿਹਾ ਮਾਲ ਖਾ ਕੇ ਨਾ ਫਿਰ ਆਪਾਂ ਪੈਲਸ ਦੇ ਵੱਲ ਹੋਵਾਂਗੇ।
ਹੁਣ ਮੈਨੂੰ ਲੱਗਦਾ ਇਹਦੇ ਮਾਲ ਦੀ ਮਾਤਰਾ ਘਟ ਗਈ ਆ।
ਸਹੀ ਗੱਲ ਹੈ, ਹੁਣ ਥੋੜਾ ਜਿਹਾ ਢਿੱਲਾ ਪੈ ਗਿਆ ਕੰਮ।
ਆਹ ਕਿੰਨਾ ਦਾ ਪਾਰਲਰ ਇੱਥੇ? ਕੌਣ ਚਲਾਉਂਦੇ ਪਾਰਲਰ?
ਇਹ ਜੀ ਜਿਨ੍ਹਾਂ ਦਾ ਪੈਲਸ ਸੀ ਨਾ, ਉਹ ਉਹਨਾਂ ਦੇ ਮਤਲਬ ਵਾਈਫ ਦਾ ਪਾਰਲਰ ਹੈ।
ਅੱਛਾ ਅੱਛਾ, ਤੁਸੀਂ ਇਹਨਾਂ ਦੇ ਪਾਰਲਰ ਦੀ ਵੀ ਸਫਾਈ ਕਰ ਦੇਣੀ ਸੀ ਫਿਰ।
ਹਾਂਜੀ। ਹਾਂਜੀ, ਕਰ ਦਈਦੀ ਏ।
ਤੁਸੀਂ ਜਾਣਦੇ ਇਹਨੂੰ? ਗੱਲਾਂ ਗੁੱਲਾਂ ਕਰ ਆਉਂਦੇ ਜੇ?
ਹਾਂਜੀ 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 ਹਾਂਜੀ।
ਅੱਛਾ, ਆਹ ਵੇਖੋ, ਇੱਥੇ ਤਾਂ ਘਾਹ ਆਇਆ ਉੱਗਿਆ ਜਿਵੇਂ ਮੱਝਾਂ ਛੱਡ ਦਈਏ ਤੇ ਬੜਾ ਰੱਜਣ।
ਘਾਹ ਜੋ ਪੱਠੇ, ਸਹੀ ਗੱਲ ਆ।
ਬੱਕਰੀਆਂ ਭੇਡਾਂ ਛੱਡ ਦੋ ਇੱਥੇ।
ਇਹ ਤੇ ਮੈਨੂੰ ਲੱਗਦਾ ਪੱਠੇ ਵੱਢਣ ਵਾਲਾ ਹਿਸਾਬ ਹੀ ਹੋਇਆ ਪਿਆ।
ਸਹੀ ਗੱਲ ਆ, ਦਾਤਰੀ ਲੈ ਆਓ। ਤੇ ਉਧਰ ਵੇਖੋ, ਅਸੀਂ ਅਮੀਰ, ਕਾਰਾਂ ਹੀ ਕਾਰਾਂ, ਕਾਰਾਂ ਹੀ ਕਾਰਾਂ ਹੈਗੀਆਂ। ਕਾਰਾਂ ਤੁਹਾਡੇ ਕੋਲ ਇੰਨੀਆਂ?
ਇਹ ਵੀ ਸਾਡੀਆਂ ਹੀ ਹੈ।
ਅਸੀਂ ਅਜੇ ਅਸੀਂ ਸਫਾਈ ਕਰਦੇ ਤੇ ਸਫਾਈ ਵਾਲੇ ਆ, ਤੇ ਸਾਡੇ ਮਾਲਕਾਂ ਕੋਲ ਤਾਂ ਇਦੋਂ ਵੀ ਜ਼ਿਆਦੀਆਂ।
ਸਹੀ ਗੱਲ ਏ। ਸਹੀ ਗੱਲ ਏ।
ਬੱਦਲ ਫੇਰ ਹੋ ਗਏ ਅੱਜ ਮੀਂਹ ਦੇ ਆਸਾਰ। ਰੁੱਖ ਵੇਖੋ, ਪੰਛੀ ਪਹਿਲਾਂ ਖੁਸ਼ ਹੋ ਜਾਂਦੇ ਨੇ ਜਦੋਂ ਧੁੱਪ ਖਤਮ ਹੋ ਜਾਂਦੀ ਨਾ, ਉਦੋਂ ਹੀ।
ਸਹੀ ਗੱਲ ਆ। ਆਹ ਸਾਬਣ ਕਿੰਨੇ ਰੱਖਿਆ ਇੱਥੇ?
ਜੱਗੇ ਨੇ ਇੱਧਰ ਭੈਣ ਜੀ ਤੁਹਾਡੇ ਕੋਲ ਆ ਕੇ ਖੜੇ ਆ। ਤੇ ਕੋਮਲ, ਸਤਿ ਸ਼੍ਰੀ ਅਕਾਲ ਤਾਂ ਬੁਲਾਉਣੀ ਬਣਦੀ ਸੀ।
ਹਾਂਜੀ, ਬੁਲਾਈ ਹੀ ਮੈਨੂੰ। ਦੀਦੀ ਜੀ, ਸਤਿ ਸ਼੍ਰੀ ਅਕਾਲ।
ਹੂੰ।
ਦੀਦੀ, ਤੁਸੀਂ ਮੂੰਹ ਨੀ ਧੋ ਕੇ ਆਏ, ਤੁਹਾਡੇ ਗਿੱਡਾਂ ਲੱਗੀਆਂ ਹੋਈਆਂ ਅੱਖਾਂ ਤੇ।
ਦੀਦੀ ਵਿਚਾਰੀ ਦੇ ਮੈਨੂੰ ਲੱਗਦਾ ਮਲੱਪ ਮਲੁੱਪ ਪੈ ਗਏ ਆ। ਮੈਂ ਇਹਨਾਂ ਨੂੰ ਕਿਹਾ ਸੀ ਮਲੱਪਾਂ ਦੀਆਂ ਗੋਲੀਆਂ ਦੇ ਕੇ ਵੇਖੀਏ ਇੱਕ ਵਾਰੀ।
ਅੱਛਾ।
ਕਹਿੰਦੇ ਇਹ ਨਿਸ਼ਾਨੀ ਹੁੰਦੀ ਹੈ ਅੱਖਾਂ ਦੀ, ਗਿੱਡ ਆਉਣ ਲੱਗ ਪੈਂਦੀ ਡੌਗ ਦੇ।
ਅੱਛਾ।
ਹੂੰ।
ਉਸ ਮਤਲਬ ਜਾਨਵਰ ਨੂੰ ਫਿਰ ਮਲੱਪ ਪੈ ਜਾਂਦੇ।
ਵੇਖੀ ਵੇਖ, ਬੱਚਾ ਰੋਂਦਾ ਵੇਖਣ ਆਈ ਆ ਤੇ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੱਚਾ ਹੈ, ਮੁੜ ਗਈ।
ਮੁੜ ਗਈ, ਕਿੱਡੀ ਸਿਆਣੀ ਹੈ ਨਾ। ਨਹੀਂ ਤੇ ਜੇ ਕੋਈ ਹੋਰ ਕੁੱਤਾ ਹੁੰਦਾ, ਉਹਨੇ ਤੁਹਾਨੂੰ ਜਾ ਕੇ ਘੜੀਸ ਲਾਣੇ ਸੀ।
ਹੂੰ, ਸਹੀ ਗੱਲ ਆ।
ਆਹੋ, ਝੱਲੀ ਜੀ ਬਣਾਉਣ ਲੱਗੇ ਆ ਹਨਾ, ਉਹਦੇ ਵਿੱਚ ਪਾਉਣਗੇ ਉਹਨੂੰ।
ਹੂੰ। ਕੋਮਲ, ਜਾ ਤੂੰ ਵੀ ਹੋਟਲ ਲੈ ਲਾ, ਉਹਨੂੰ ਕਹਿ ਭਾਊ।
ਉਹਨੂੰ ਕਹਿੰਦੀ ਮੈਨੂੰ ਚੁਕਾ ਦੇ ਤੇ ਮੈਂ ਨਾਲੇ ਲੈ ਕੇ ਇਹਨੂੰ ਆਪ ਝੋਲੀ ਚ ਝੱਲੀ ਜੀ ਚ ਬਹਿ ਜਾਨੀ।
ਤੇਰਾ ਵੀ ਜੀ ਕਰਦਾ ਲੱਗਦਾ
ਨਾਲੇ ਇਹਨੂੰ ਸਵਾ ਦੂੰ, ਨਾਲੇ ਆਪ ਸੌ ਜਾਊਂਗੀ।
ਸੌਣ ਚ ਤਾਂ ਤੂੰ ਕੁੰਭ ਕਰਨਾ, ਤੂੰ ਸੌਂ ਜੇ ਤੇ ਤੈਨੂੰ ਉਠਾਉਣਾ ਔਖਾ ਹੋ ਜਾਂਦਾ।
ਸਹੀ ਗੱਲ ਏ। ਉਹ ਵਿਚਾਰਾ ਭਾਵੇਂ ਉੱਠ ਕੇ ਰੋ ਰੋ ਕੇ ਬੁਰੇ ਹਾਲ ਹੋ ਜਾਣ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ।
ਤੂੰ ਆਪਦੇ ਜਵਾਕਾਂ ਬਾਰੇ ਕੀ ਕਰਿਆ ਕਰੇਂਗੀ? ਤੇਰੇ ਘਰ ਵਾਲੇ ਪਾਲੂ ਤੇਰੇ ਜਵਾਕ।
ਹਾਂ।
ਉਹ ਵੇਖ ਪੁਲ, ਚੱਲੀਏ ਪੁਲ ਤੇ? ਚਲੋ ਸਿੱਧੇ ਸਿੱਧੇ ਪੁਲ ਤੇ।
ਚਲੋ ਸੈਰ ਕਰ ਆਉਣੇ। ਪੁਲ ਵਾਲੇ ਇੱਧਰ ਨੂੰ ਤੁਰੇ ਜਾਂਦੇ, ਆਪਾਂ ਉੱਧਰ ਨੂੰ ਤੁਰੇ ਜਾਂਦੇ।
ਉਹਨਾਂ ਨੇ ਕਹਿੰਦੇ ਵੀ ਭਾ ਆਪਦਾ ਪਰਾਂ ਨੂੰ ਰੱਖੋ ਕੰਮ, ਕਿ ਤੁਸੀਂ ਤਾਂ ਸਾਡੇ ਘਰੇ ਹੀ ਇੱਧਰ ਵੇਖ ਕੀ ਫਰਕ ਰਹਿ ਗਿਆ ਹੈ। ਇਹ ਤਾਂ ਬਿਨ ਬੁਲਾਏ ਮਹਿਮਾਨ ਵਾਂਗੂ।
ਸਹੀ ਗੱਲ। ਇਹ ਤੇ ਸਾਡੇ ਬੂਹੇ ਅੱਗੇ ਹੀ ਆ ਕੇ ਬਹਿ ਗਏ।
ਉਹੀ ਤੇ ਗੱਲ, ਧਰਨਾ ਹੀ ਮਾਰ ਲਿਆ।
ਅਸੀਂ ਤਾਂ ਇਹਨਾਂ ਨੂੰ ਸੱਦਿਆ ਵੀ ਨਹੀਂ।
ਉਹੀ ਤੇ ਗੱਲ। ਅੱਜ ਆਪਾਂ ਅਮਰੂਦ ਵੇਖ ਕੇ ਆਈਏ ਨਾ। ਆ ਜਾ ਗਏ ਸਵੇਰੇ ਅਮਰੂਦ ਵੇਖ ਕੇ ਆਉਣੇ, ਆਪਣੇ ਅਮਰੂਦ ਲੱਗੇ ਕਿ ਨਹੀਂ। ਇੱਧਰ ਵੀ ਖਿੜਿਆ ਪਿਆ ਗੁਲਾਬ।
ਵਾਓ, ਕਿੰਨੀ ਸੋਹਣੀ ਫਰੈਗਰੈਂਸ ਆਉਂਦੀ ਨਾ ਇਹਨਾਂ ਦੀ।
ਵਾਹ ਵਾਹ,
ਵੇਲੋ ਕਿੰਨੇ ਵੱਢ ਵੀ ਦਿੱਤੇ ਗੁਲਾਬ ਤੇ ਫਿਰ ਵੀ ਇੰਨੇ ਖਿੜੇ ਹੋਏ ਆ।
ਕੈਮਰੇ 'ਚ ਗੁਲਾਬੀ ਗੁਲਾਬੀ ਕਿਉਂ ਨਹੀਂ ਦੀਂਦਾ ਪਿਆ? ਕੀ ਚੱਕਰ ਆ? ਇਧਰੋਂ ਆਉਂਦਾ ਪਿਆ ਵੈਸੇ ਹੀ।
ਹਾਂਜੀ, ਆਵੇ ਇੱਥੋਂ ਮੈਨੂੰ ਲੱਗਦਾ ਸ਼ਾਇਦ।
ਆ ਤਾਂ ਬੰਚ ਬਣਿਆ ਹੋਇਆ।
ਸਹੀ ਗੱਲ।
ਟ੍ਰੇਨ ਆ ਗਈ ਟ੍ਰੇਨ। ਜਾ ਕੋਮਲ ਚੜ ਜਾ, ਤੈਨੂੰ ਆਵਾਜ਼ਾਂ ਮਾਰਨ ਡਈ ਓ।
ਚੜ੍ਹ ਤਾਂ ਜਾਵਾਂ ਪਰ ਜਾਊਂਗੀ ਕਿੱਥੇ?
ਕਿਤੇ ਨਾ ਕਿਤੇ ਤਾਂ ਲਾਊਗੀ ਤੈਨੂੰ ਜਾ ਕੇ। ਇਹ ਵੇਖੋ ਨਿੱਕੇ ਨਿੱਕੇ ਲੱਗੇ ਅਮਰੂਦ ਹੱਲੇ ਤਾਂ।
ਹਾਂਜੀ, ਇਹ ਤਾਂ ਬਹੁਤ ਛੋਟੇ ਆ ਹਨਾ।
ਆਵੇ ਅੰਜ ਲੱਗੇ ਵਾਧੂ ਆ।
ਹਾਂਜੀ।
ਇੱਕ ਆ ਬੂਟਾ, ਇੱਕ ਆ ਬੂਟਾ ਤਾਂ ਨਿੱਕਾ ਹਜੇ, ਇੱਕ ਆ ਏ ਦੂਸਰਾ ਨੰਬਰ, ਇਹਦੇ ਥੱਲੇ ਵੀ ਇੱਕ ਲੱਗਾ ਬੇਬੀ।
ਹਾਂਜੀ। ਹੋ।
ਤੇ ਇੱਥੋਂ ਪੱਟਤਾ ਇਹਨਾਂ ਨੇ ਇੱਕ, ਮੈਨੂੰ ਲੱਗਦਾ ਜ਼ਿਆਦੇ ਸੀਗੇ। ਇੱਕ ਉਹ ਲੱਗਾ, ਉਹਨੂੰ ਕਦੇ ਵੈਸੇ ਅਮਰੂਦ ਤਾਂ ਘੱਟ ਹੀ ਲੱਗਦੇ, ਇਹਨਾਂ ਦੋਵਾਂ ਨੂੰ ਹੀ ਲੱਗਦੇ।
ਉਹਨੂੰ ਉਹਨੂੰ ਪਤਾ ਕਦੋਂ ਲੱਗਦੇ ਆ? ਜਦੋਂ ਇਹਨਾਂ ਦੇ ਖਤਮ ਹੋ ਜਾਂਦੇ।
ਹਾਂ, ਉਦੋਂ ਲੱਗਦੇ, ਪਰ ਥੋੜੇ ਕੁ ਟਾਈਮ ਹੀ ਉਹਦੇ ਲੱਗਦੇ।
ਹਾਂਜੀ, ਥੋੜੇ ਕੁ ਟਾਈਮ ਹੀ ਲੱਗਦੇ।
ਪਹਿਲਾਂ ਬਾਹਰੋਂ ਸਫਾਈ ਕਰਾ ਕੇ ਮੁੜ ਕੇ ਇੱਥੋਂ ਕਰਾਵਾਂਗੇ ਆ ਪੱਤੇ ਪੁੱਤੇ ਜੀ ਸਾਰੇ, ਆ ਖਾਲੀਆਂ ਸਾਰੀਆਂ ਖੇਲ ਕੇ ਫਿਰ ਪਾਣੀ ਪੂਣੀ।
ਹਾਂਜੀ।
ਆ ਮੀਂਹਾਂ ਕਰਕੇ ਨਾ ਘਾਹ ਬੜਾ ਹੋ ਗਿਆ।
ਬਹੁਤ ਜ਼ਿਆਦਾ। ਆ ਪੈਲਸ ਵਾਲਾ ਘਾਹ ਤਾਂ ਐ ਲੱਗਦਾ ਜਿਵੇਂ ਪਤਾ ਨੀ ਭਰ ਲਿਆ ਹੁੰਦਾ ਹਨਾ।
ਹਾਂ, ਘਾਹ ਨੇ ਤਾਂ ਜਿਵੇਂ ਪਾਣੀ ਲਾ ਲਾ ਕੇ ਝੋਨਾ ਨੀ ਪਾਲਦੇ ਆਪਾਂ, ਉਹ ਹਿਸਾਬ ਬਣਿਆ ਖੜਾ।
ਸਹੀ ਗੱਲ ਆ। ਉਵੇਂ ਦਾ ਹੋਇਆ ਪਿਆ, ਇਹਦੇ ਚ ਤਾਂ ਤੁਰਨਾ ਹੁਣ ਡਰ ਹੀ ਲੱਗਦਾ।
ਸਹੀ ਗੱਲ ਆ। ਇੱਧਰ ਵੇਖੀ ਕਿੰਨਾ ਸੋਹਣਾ ਆ, ਮਤਲਬ ਇੱਧਰ ਵਾਲੇ ਤੇ ਇੱਧਰ ਵਾਲੇ ਮਿਕਸ ਜਿਹੇ ਹੋਏ ਪਏ ਨਾ, ਤੇ ਆ ਐਂਟਰੀ ਜੀ ਕਿੰਨੀ ਸੋਹਣੀ ਬਣ ਗਈ ਹੈ ਨਾ, ਇੱਥੋਂ ਲੰਘਣ ਜੋਗਾ ਹੀ ਥਾਂ ਹੈ ਮਸਾਂ।
ਹੂੰ, ਸਹੀ ਗੱਲ ਏ।
ਮੈਨੂੰ ਇਹ ਚੀਜ਼ ਬੜੀ ਪਿਆਰੀ ਲੱਗਦੀ।
ਮਸਾਂ ਹੀ। ਹਾਂਜੀ, ਰੁੱਖਾਂ ਦੀ ਛਾਂ ਜੀ ਹੋਵੇ ਹਨਾ।
ਐ ਲੱਗਦਾ ਨਾ ਜਿਵੇਂ ਇੱਧਰ ਬਾਗਾਂ ਵਾਲਾ ਏਰੀਆ ਹੁੰਦਾ, ਇੱਧਰ ਬਾਗ ਲਾਇਆ ਹੁੰਦਾ।
ਸਹੀ ਗੱਲ ਏ। ਇਹ ਆਪਣਾ ਬਾਗ ਹੀ ਏ।
ਆਪਾਂ ਉਧਰ ਵੇਖ ਕੇ ਆਉਣੇ ਨਿੰਬੂ, ਆਪਾਂ ਹੁਣ ਗਾਂਹ ਦੀ ਗਾਂਹ ਹੀ ਵਧੀ ਜਾਂਦੇ, ਜਾਂ ਤਾਂ ਆਪਾਂ ਘਰੋਂ ਨਿਕਲਦੇ ਨਹੀਂ।
ਸਹੀ ਗੱਲ ਆ। ਅੱਜ ਹੁਣ ਆਪਾਂ ਆਏ ਹੀ ਹੈਗੇ ਆ ਤੇ ਹੁਣ ਗੇੜਾ ਮਾਰੀ ਚੱਲੀਏ।
ਵਾਓ, ਫੁੱਲ ਆ ਵੀ ਕਿੰਨੇ ਪਿਆਰੇ।
ਵਾਓ, ਇਹਨਾਂ ਦੀ ਸ਼ੇਪ ਵੱਖਰੀ ਜੀ ਆ ਹਨਾ।
ਹਾਂ, ਹਾਏ ਜਿਵੇਂ ਮਾਸ ਹੁੰਦਾ ਹੈ ਨਾ ਇਦਾਂ ਦੇ।
ਕਿੰਨੇ ਸੋਹਣੇ। ਸੌਫਟ ਸੌਫਟ।
ਹਾਂ
ਜਿਆਦੇ ਪਤਲੇ ਵੀ ਨਹੀਂ, ਕਈ ਫੁੱਲ ਹੁੰਦੇ ਨਾ ਬਿਲਕੁਲ ਪਤਲੇ।
ਹਾਂ।
ਇਹ ਤਾਂ ਪੂਰੇ ਸਖਤ।
ਕੋਮਲ, ਆਪਾਂ ਤਾਂ ਉੱਥੇ ਖੁਸ਼ ਰਹਿੰਦੀਆਂ ਤੇ ਇੰਨਾ ਸੋਹਣੇ ਫਲਾਵਰ ਇੱਥੇ, ਕਿੰਨਾ ਪਿਆਰਾ ਕਲਰ ਆ ਹਨਾ, ਕਿੰਨੇ ਪਿਆਰੇ ਪਿਆਰੇ।
ਸਹੀ ਗੱਲ ਆ। ਬਹੁਤ ਸੋਹਣੇ ਆ, ਕਿੱਡਾ ਘੈਂਟ ਲੱਗਦਾ ਖਿਲਿਆ ਹੋਇਆ।
ਕੁਦਰਤ ਵੇਲਾ ਕਿੰਨੀ ਸੋਹਣੀ ਹਨਾ।
ਸਹੀ ਗੱਲ ਏ।
ਇੰਨੇ ਸੋਹਣੇ ਫਲਾਵਰ ਤੇ ਆਪਾਂ ਮਿਸ ਕਰਦੀਆਂ, ਆਪਾਂ ਇੱਥੇ ਬੈਠੀਆਂ ਰਹਿੰਦੀਆਂ ਇੱਕ ਥਾਂ ਤੇ ਵੜ ਕੇ।
ਸਹੀ ਗੱਲ ਆ ਕਿ ਝੜੀ ਜਾਂਦੇ।
ਕੋਮਲ, ਆਪਣੇ ਤੇ ਨਿੰਬੂ ਵੀ ਲੱਗੇ ਲੈ, ਉਹ ਡਿੱਗਾ ਪਿਆ ਇੱਕ।
ਸਹੀ ਗੱਲ ਆ।
ਆਵੇ ਗ੍ਰੀਨ ਵੀ ਲੱਗੇ ਨਿੰਬੂ।
ਉਹ ਵੀ ਉਧਰ ਵੀ ਇੱਕ ਪੱਕਿਆ ਪਿਆ।
ਆਵੇ ਕਿੰਨਾ ਸੋਹਣੇ ਲੱਗਦੇ ਸੰਤਰੇ ਨਾ ਲੱਗੇ।
ਥੋੜੀ ਜਿਹੀ ਬਣੀ। ਹਾਂਜੀ, ਬੜੇ ਸੋਹਣੇ।
ਆ ਸੰਤਰਿਆਂ ਦਾ ਹਨਾ, ਤੇ ਆ ਨਿੰਬੂ ਤੇ ਆ ਵੀ ਸੰਤਰੇ।
ਹਾਂਜੀ। ਹਾਂਜੀ, ਵੱਡੇ ਹੋ ਗਏ ਹਨਾ ਉਹਦੇ ਤਾਂ ਸੰਤਰੇ।
ਇਹਨੂੰ ਤਾਂ ਸਗੋਂ ਵੱਡੇ ਵੱਡੇ ਲੱਗੇ ਸੰਤਰੇ। ਹਾਂ, ਇਹ ਬਾਹਰੋਂ ਹਰੇ ਹਰੇ ਰਹਿੰਦੇ ਆ, ਅੰਦਰੋਂ ਇਹ ਵਧੀਆ ਹੋ ਜਾਣੇ ਆ।
ਤੇ ਉਹਨੂੰ ਹਜੇ। ਅੱਛਾ।
ਇਹ ਟੇਸਟੀ ਹੁੰਦੇ, ਅੱਗੇ ਖਾਦੇ ਸੀ ਪਿਛਲੀ ਵਾਰੀ। ਉਹ ਗਾਂ ਕਾਹਦਾ ਏ ਬੂਟਾ? ਆ ਤਾਂ ਵਿਚਾਰਾ ਅੰਬ ਵਧੀਆ ਹੀ ਨਹੀਂ, ਇਹਨੂੰ ਤਾਂ ਵਿਚਾਰੇ ਨੂੰ ਇਹਨੂੰ ਸਿੱਧਾ ਹੀ ਨਹੀਂ ਨਾ ਕੀਤਾ।
ਇਹ ਤਾਂ ਇੱਥੇ ਹੀ ਸੋਗੜਾ ਪੈ ਗਿਆ। ਹਾਂਜੀ।
ਤੇ ਉਸ ਤੋਂ ਬਾਅਦ ਇੱਕ ਆ, ਇਹ ਵੀ ਮੈਨੂੰ ਲੱਗਦਾ ਨਿੰਬੂ ਦਾ ਹੀ ਆ।
ਸੱਪ।
ਕਿੱਥੇ?
ਉਧਰਲੀ ਸਾਈਡ।
ਕੂੜੇ ਦਾ ਢੇਰ ਲੱਗਾ ਹੋਇਆ ਤੇ ਇਹਦੇ ਚ ਸੱਪ। ਕੋਮਲ ਨੇ ਵੇਖਿਆ ਹੋਣੇ, ਉਹਨੇ ਕੋਮਲ ਦੇ 12 ਵਜੇ ਪਏ।
ਮੇਰਾ ਰੰਗ ਹੀ ਉੱਡ ਗਿਆ, ਮੈਂ ਕਿਹਾ ਇਹ ਨਾ ਮੈਂ ਆਪਣੇ ਪਿੱਛੇ ਲੱਗ ਜਾ।
ਸੱਪ ਨਿਕਲ ਬਾਹਰ, ਦੇਖੀ ਜਾਏਗੀ ਹੁਣ। ਚਲਾ ਜਾ ਕੋਮਲ, ਭੱਜਿਆ।
ਹਾਂਜੀ ਮੈਮ, ਅੱਜ ਤੁਹਾਨੂੰ ਪਾਣੀ ਕਿਵੇਂ ਲੱਗਾ ਦਾਲ ਚ?
ਅੱਜ ਵੇਖਦੀ ਪਈ ਆ ਵੀ ਪਾਣੀ ਚ ਦਾਲ ਆ ਕਿ ਦਾਲ ਚ ਪਾਣੀ ਆ।
ਸਹੀ ਗੱਲ ਏ। ਇੱਧਰ ਵੇਖੋ YouTube family.
ਨਹੀਂ, ਫਿਰ ਵੀ ਏਡੀ ਮਾੜੀ ਨਹੀਂ ਗੀ।
ਹਾਂਜੀ, ਸਹੀ।
ਕਈ ਬਣਾਉਂਦੇ ਹੀ ਐਵੇਂ ਇੰਨੀ ਪਤਲੀ ਤਰੀ ਵਾਲੀ ਦਾਲ ਖਾਂਦੇ ਕਈ।
ਹਾਂਜੀ, ਕਈ ਖਾਂਦੇ ਹੀ ਪਤਲੀ। ਸਹੀ ਗੱਲ ਆ, ਤਰੀ ਵਾਲੀ ਦਾਲ।
ਹਾਂ, ਮੈਂ ਤੁਹਾਡੀ ਗੱਲ ਕਰਨ ਡਈ, ਮੈਂ ਕਿਵੇਂ ਗੁਲਾਬੀ ਗੁਲਾਬੀ ਬੰਨੀ ਜੇ, ਕੀ ਕਰੂ ਜੇ?
ਕਰਨਾ ਕੀ?
ਹੁਣ ਜਵਾਕਾਂ ਲਈ ਲਿਆਉਣੀ ਆ, ਆਪਾਂ ਆਪਦੇ ਲਈ ਨਹੀਂ ਲੈ ਕੇ ਆਉਣੀ। ਕੋਮਲ ਨੂੰ ਬੜਾ ਹਾਸਾ ਆਉਂਦਾ। ਹੋਰ
ਤੁਹਾਡਾ ਤਾਇਆ ਲਿਆ ਸਕਦਾ ਤੇ ਸਾਨੂੰ ਕੀ?
ਲੈ, ਤਾਏ ਨੇ ਆਪਦੀ ਉਮਰ ਤੇ ਲਿਆਂਦੀ ਸੀ ਕਿ ਬੁੱਢੇ ਹੋ ਕੇ ਥੋੜੀ ਲਿਆਂਦੀ ਸੀ?
ਮੇਰੇ ਤੋਂ ਤਾਂ ਵੱਡਾ ਇਹ ਲਿਆਂਦੀ।
ਮੈਨੂੰ ਤਾਂ ਫਿਰ ਤੈਨੂੰ ਤੇਰਾ ਲਗਾਮ ਪੂਰੀ ਕੱਸਣੀ ਪੈਣੀ, ਮੈਨੂੰ ਕੱਸ ਕੇ ਰੱਖਣੀ ਪੈਣੀ, ਕੱਸ ਕੇ। ਮੁੜ ਜੱਗੇ ਦਾ ਪਾਪਾ ਵਿਗੜ ਨਾ ਜਾਵੇ। ਗੁਲਾਬੀ ਪੱਗਾਂ, ਫਰੋਜੀ ਕੁੜਤੇ ਪਜਾਮੇ, ਮੈਂ ਕੰਟਰਾਸਟ ਬਣਾ ਬਣਾ ਕੇ, ਜਿਵੇਂ ਬੁੜੀਆਂ ਸੂਟ ਦਾ ਨਹੀਂ ਕੰਟਰਾਸਟ ਬਣਾਉਂਦੀਆਂ, ਉਵੇਂ ਬਣਾ ਬਣਾ ਕੇ ਜਾਂਦਾ ਈ।
ਹਾਂਜੀ।
ਢਿੱਡੀ ਵੇਖ ਆਪਦੀ, ਢਿੱਡੀ ਘਟਾ, ਮੇਰੇ ਜਿੱਡੀ ਟਿੱਡੀ ਹੋਈ ਪਈ ਤੇਰੀ।
ਆਹ ਟੁੱਡੀਆਂ ਰਹਿ ਜਾਂਦੀਆਂ। ਢਿੱਡ ਵੱਧ ਗਿਆ ਫਿਰ।
ਹਾਂ।
ਉਹ ਵੀ ਆਂ ਉਹ ਤੇ ਤੇਤੀਆਂ ਸੀ।
ਗੋਲ ਗੋਲ।
ਤੂੰ ਤਾ ਤੇ ਆਇਆ ਅੱਧ।
ਨਹੀਂ ਇੱਕ
ਤਿੱਤੀ ਤਿੱਤੀ ਖਾ ਗਿਆ ਤਿੱਤੀ।
ਤਿੱਤੀ ਤੇ ਤਾਂ ਤਿੱਤੀ ਤੱਤੀ ਨਹੀਂ ਤੀ।
ना ना, तित्ती तित्ती थी वो, तत्ती नहीं थी। तत्ती तो अभी मैं करूंगा, आधा घंटा लगाऊंगा अभी।
ਇੱਧਰ ਜਗਸਿਰ ਕਰ ਰਿਹਾ ਸੇਵਾ ਮੇਰੀ। ਹੁਣ ਇਹਨੂੰ ਇਹ ਆ ਵੀ ਮੈਨੂੰ ਫਲ ਮਿਲ ਜੇ।
ਵਾਹ। ਆ ਉਹ ਗਲਾ ਗੁਲਾ ਘੁੱਟਣਾ ਤੇ ਉਹ ਨੱਪਣਾ ਨੱਪਣਾ ਦੱਸ ਰਿਹਾ।
ਗਲਾ ਘੁੱਟੀ ਤੂੰ ਆਪਦੀ ਵਹੁਟੀ ਦਾ।
ਫਲ ਨਾ ਮਿਲਿਆ ਇਹਨੂੰ।
ਮੇਰਾ ਘਰ ਵਾਲਾ ਕੋਲ ਬੈਠਾ ਹੈ। ਬਾਏ। ਕੋਮਲ ਨੂੰ ਫਾਈਨਲੀ ਹੁਣ ਘਰੇ ਛੱਡ ਕੇ ਅਸੀਂ ਹੁਣ ਚੱਲੇ ਆ। ਕਿੱਥੇ ਚੱਲੇ ਸਰਦਾਰ ਜੀ?
ਖੁਸ਼ ਦੀ ਅਕੈਡਮੀ।
ਹਾਂ, ਅੱਜ ਇਹ ਕਹਿੰਦੇ ਵੀ ਆਪਾਂ ਚਲੋ ਫ੍ਰੀ ਹੋ ਗਏ ਸੀਗੇ ਤੇ ਤੂੰ ਵੀ ਚੱਲ, ਮੈਂ ਵੀ ਘਰੇ ਬੈਠੀ ਬੈਠੀ ਬੋਰ ਹੋ ਜਾਂਦੀ ਆ। ਸੋ ਮੈਂ ਸੋਚਿਆ ਮੈਂ ਵੀ ਨਾਲ ਚੱਲਦੀ, ਖੁਸ਼ ਦੀ ਅਕੈਡਮੀ ਦੇਖ ਕੇ ਆਉਣੇ ਆ।
ਉੱਥੇ ਹੋਣਗੇ ਉਹ।
ਤੇ ਆ ਬੱਚੇ ਬੈਠੇ ਫ੍ਰੀ ਹੋ ਕੇ ਨਾ।
ਉਹ ਕਰਦੇ ਪਏ ਐਕਸਰਸਾਈਜ਼ ਨਾ।
ਹਾਂ, ਵਾਓ, ਵਧੀਆ, ਸਗੋਂ ਹੈਲਥ ਚੰਗੀ ਹੋ ਜਾਏਗੀ ਇਹਦੀ। ਭਰਾਵਾ ਤੇਰੇ ਨੀ ਵੀਡੀਓ ਬਣਾਉਂਦੀ।
ਆ ਮੈਂ ਖੁਸ਼ ਆ ਸਾਈਡ ਤੇ।
ਕਿੱਥੇ ਕੋਈ?
ਆ ਪਰਲੇ ਬੰਨੇ।
ਮਾਰੀ ਆਵਾਜ਼।
ਮਾਰ ਦੋ, ਕਦੀ ਐਨ ਮੂੰਹ ਕਰ ਦਿੰਦੇ, ਕਦੀ ਪਰਾਂ ਮੂੰਹ ਕਰ ਦਿੰਦੇ।
ਉਧਰ ਰੱਖੀ, ਵਿਚਾਰੇ ਨੇ ਥੱਕ ਜਾਣਾ। ਹਾਏ ਵਿਚਾਰਾ, ਨਾ ਭਰਾਵਾ, ਬਾਂਹ ਟੁੱਟ ਜਾਣੀ ਤੇਰੀ। ਇੱਥੇ ਕਿੰਨੀ ਚਹਿਲ ਪਹਿਲ ਆ, ਕੀ ਪ੍ਰੋਗਰਾਮ ਇੱਥੇ?
ਵਧੀਆ, ਇੱਥੇ ਢਾਬੇ ਢੁੱਬੇ ਬਣੇ ਨਾ।
ਇਸ ਰੋਡ ਤੇ ਬਾਹਲੀ ਰੌਣਕ ਹੈ ਨਾ।
ਆਹ ਲਾਈਟਾਂ ਲੂਟਾਂ ਕਿੱਡੀਆਂ ਸੋਹਣੀਆਂ ਲਾਈਆਂ।
ਹਵੇਲੀ ਹਵੇਲੀ ਬੜਾ ਉੱਦ ਬੈਠਾ ਹੈ। ਇਹ ਤਾਂ ਬੱਕਰੀਆਂ 'ਚ ਬੋਕ ਲੱਗਦਾ ਪਿਆ।
ਟੈਕਸੀ ਚੱਲਦੀ ਹਾਂ।
ਮੈਂ ਕਿਹਾ ਤਾਂ ਆ ਬੈਠਾ ਈ। ਇਹ ਸ਼ੂਜ਼ ਤੋਂ ਪਛਾਣ ਹੋ ਜਾਂਦੀ ਇਹਦੀ।
ਵਿੱਚ ਵਿੱਚ ਫਿਰ ਰਹਿੰਦੀ।
ਤੁਹਾਡਾ ਵੀ ਜੀ ਕਰਦਾ ਨਾ ਖੇਡਣ ਨੂੰ ਨਾ ਇੱਥੇ ਆ ਕੇ। ਕਿੰਨੇ ਸੋਹਣੇ। ਖੁਸ਼ ਦੀ ਤਾਂ ਬਸ ਬਸ ਹੋਈ ਪਈ ਲੱਗਦਾ। ਬਸ ਬਸ, ਥੱਕ ਗਿਆ। ਬੱਚੇ ਇੰਨੇ ਹੀ ਆ ਕਿ ਚਲੇ ਜਾਂਦੇ ਬੱਚੇ ਪਹਿਲਾਂ?
ਚਲੇ ਗਏ ਬੱਚੇ ਵਾਹਵਾ।
ਅੱਛਾ।
ਕੁਛ 3 ਵਜੇ, 4 ਵਜੇ ਚੱਲ ਜਾਂਦੇ, 6 ਵਜੇ।
ਖੁਸ਼ ਪ੍ਰੈਕਟਿਸ ਕਰਵਾ ਰਿਹਾ। ਹੁਣ ਉਹ ਇਹਨੂੰ ਕਰਵਾਊਗਾ ਨਾ।
ਹੂੰ।
ਇਹ ਹਰੇਕ ਪੇਰੈਂਟਸ ਨੂੰ ਕਰਾਉਣਾ ਚਾਹੀਦਾ ਵਾਲਾ ਗਰਾਊਂਡ 'ਚ ਲਿਆ ਕੇ ਨਾ ਬੱਚਿਆਂ ਨੂੰ, ਕਿਉਂਕਿ ਬੱਚੇ ਅੱਜ ਕੱਲ੍ਹ ਫੋਨਾਂ ਦੇ ਵਿੱਚ ਬਹੁਤ ਜ਼ਿਆਦਾ ਆ ਗਏ ਆ।
ਹੂੰ।
ਸੋ ਇਸੇ ਲਈ ਇੱਥੇ ਸਿਹਤ ਤਾਂ ਬਣੂਗੀ ਬੱਚਿਆਂ ਦੀ।
ਕੁਛ ਤਾਂ ਕਰਦੇ ਹੀ ਆ।
ਆ ਘਰੇ ਆ ਕੁਛ ਨਾਲੇ ਇੰਜੋਏ ਕਰਦੇ ਪਏ ਆ। ਘਰੇ ਇਹਨਾਂ ਨੇ ਇੰਜੋਏ ਥੋੜੀ ਕਰਨਾ, ਇੱਥੇ ਚਲੋ ਸਰਕਲ ਬਣ ਜਾਂਦਾ, ਫਰੈਂਡ ਸਰਕਲ ਮਿਲ ਜਾਂਦਾ ਬੱਚਿਆਂ ਨੂੰ।
ਬਹੁਤ ਵਧੀਆ, ਹਰੇਕ ਪੇਰੈਂਟਸ ਨੂੰ ਚਾਹੀਦਾ ਹੈ, ਹਰ ਭਲਾ ਪਿੰਡਾਂ 'ਚ ਹੀ ਇਹ ਚੀਜ਼ ਬਣ ਜਾਵੇ ਨਾ, ਹਰੇਕ ਪਿੰਡ 'ਚ ਹੋਵੇ ਹਨਾ।
ਪਿੰਡਾਂ 'ਚ ਬਣ ਜੇ ਬਹੁਤ ਵਧੀਆ।
ਹਰੇਕ ਪਿੰਡ 'ਚ ਇੱਕ ਤਾਂ ਹੋਣਾ ਚਾਹੀਦਾ ਹੀ ਆ ਗਰਾਊਂਡ, ਬਹੁਤ ਸੋਹਣਾ ਗਰਾਊਂਡ ਚਾਹੀਦਾ ਬੱਚਿਆਂ ਨੂੰ। ਹਾਂ ਕੋਚ ਸਾਹਿਬ, ਹਾਂ ਮਸਾਂ ਹੀ ਆਇਆ ਹੈ।
ਕਿੱਟ ਪੈਕ ਕਰਦਾ ਪਿਆ।
ਕਿਹੜੀ ਕਿੱਟ?
ਕਿੱਟ।
ਕਿੱਟ ਉਹ ਤਾਂ ਉੱਥੇ ਰੱਖਿਆ ਹੈ।
ਤੇ ਉੱਥੇ ਰੱਖ ਲੱਤਾਂ ਨਾ ਤਾਂ ਮਾਰੀ ਬੂਟ ਜੇ ਗੱਡੀ ਸਾਫ਼ ਕੀਤੀ ਹੈ ਲੋੜ
ਹਾਂ,
ਕਿਵੇਂ ਦਿਖਾਈ ਫੇਸ ਲਾਲ ਰੱਤਾ ਹੋਇਆ ਪਿਆ।
ਪਊਗੀ।
15 ਮਿੰਟ ਰਨਿੰਗ ਐ, ਵਾਕਿੰਗ ਵੀ ਨਹੀਂ, ਰਨਿੰਗ।
ਹਾਂ ਨਿਕਲਿਆ ਜਲੂਸ, ਤੂੰ ਲਿੱਸਾ ਹੋ ਜਾਣਾ ਵੈਸੇ।
15 ਮਿੰਟ ਲਗਾਤਾਰ ਭੱਜਿਆ।
ਵਧੀਆ ਸਗੋਂ ਨਾ,
ਵਧੀਆ ਫਿਟਨੈਸ ਬਣ
ਫਿਟਨੈਸ ਪੂਰੀ ਤੱਕੜ।
ਪੂਰੀ।
ਚਲੋ ਹਾਂਜੀ ਕੋਚ ਸਾਹਿਬ, ਕੀ ਕਹਿਣਾ ਚਾਹੋਗੇ?
ਵੀ
ਅੱਜ ਤੈਨੂੰ ਮੈਂ ਲੈਣ ਆਈ ਆ।
ਲਓ, ਇਸੇ ਗੱਲ ਤੇ ਮਰੂੰਡਾ ਖਾਣੇ।
ਇੰਨੀ ਐਕਸਰਸਾਈਜ਼ ਕਰਕੇ ਤੇ ਮੀਠਾ ਨਹੀਂ ਖਾਣੇ ਕਾ, ਮੀਠੇ ਕੋ ਅਵੋਇਡ ਕਰੋ।
ਫਿਰ ਆਈਸਕ੍ਰੀਮ ਖਾ ਲੈਨੇ, ਫਿਰ ਆਈਸਕ੍ਰੀਮ ਖਾ ਲੈਨੇ।
ਆਈਸਕ੍ਰੀਮ ਲੂਣ ਵਾਲੀ ਨਹੀਂ, ਆਈਸਕ੍ਰੀਮ ਨਹੀਂ ਖਾਣੀ।
ਨਹੀਂ ਨਹੀਂ,
ਮਰੂੰਡਾ ਖਾਤੇ हैं फिर।
ਮਰੂੰਡਾ ਹੋਣਾ ਹੀ ਨਹੀਂ।
वाह,
ਆਹ ਇੱਥੇ ਸਲੂਨ ਬਣਾਇਆ ਹੋਇਆ, ਚੱਲੇ ਬੜਾ ਨਾ। ਆਹ ਵੇ ਪੱਟੀ ਹੇਅਰ ਸਲੂਨ।
ਹਾਂ।
ਉਹ ਕੌਣ ਕਹਿਣ ਡਿਆ?
नहीं है मरुंडे वाला।
ਇੱਧਰ ਵੇਖੋ, ਇੱਧਰ ਕਿੰਨੀਆਂ ਰੌਣਕਾਂ ਤੇ ਸ਼ੌਣਕਾਂ। ਉਹ ਜੋੜੀ ਬੈਠੀ ਹੋਈ ਇੱਥੇ, ਆਹ ਵੇ ਜੋੜੀ ਬੈਠੀ। ਹਾਂ ਜੋੜੀਆਂ ਬਹਿੰਦੀਆਂ ਇੱਥੇ ਤਾਂ ਸਿਰਫ ਖੁਸ਼ ਆ ਜੋੜੀਆਂ ਜੋੜੀਆਂ।
ਹੂੰ।
ਅਏ ਮੇਰਾ ਲੱਕ।
ਚਲੋ ਵੀ ਟਾਵਰ ਆ ਗਿਆ ਤੇ ਹੁਣ ਚੱਲੀਏ ਘਰੇ। ਪਹਿਲਾਂ ਸਾਡੀ ਆਵਾਜ਼ ਮੱਧਮ ਮੱਧਮ ਨਿਕਲਦੀ ਆ ਜਿਆਦੇ ਜਣਿਆਂ ਦੇ ਵਿੱਚ।
ਹੁਣ ਕਿੱਥੋਂ ਆਏ?
ਆਹ ਟਿੱਬਾ ਕਾਹਤੋਂ ਲਾਇਆ ਕਿਸੇ ਨੇ ਮਿੱਟੀ?
ਕਿੱਥੋਂ ਆਏ?
ਅਸੀਂ ਆਏ ਨਹੀਂ, ਅਸੀਂ ਸਪੈਸ਼ਲ ਤੈਨੂੰ ਲੈਣ ਆਏ ਭਾਈ।
ਹਾਂ,
ਆਏ ਕਿੱਥੋਂ?
ਹਾਂਜੀ ਸਪੈਸ਼ਲ। ਅਸੀਂ ਕਿ ਤੇਰਾ ਵਲੌਗ ਲਵਾਂਗੇ, ਕਿਵੇਂ ਵਾਰਮ ਅਪ ਕਰਦਾ ਤੂੰ ਉੱਥੇ।
ਬੈਟਿੰਗ ਦੇਖਣੀ ਫਿਰ ਤਾਂ ਅੱਧਾ ਘੰਟਾ ਪਹਿਲਾਂ ਆਉਂਦੇ।
ਫਿਰ ਕਿਸੇ ਦਿਨ ਆਵਾਂਗੇ ਅੱਧਾ ਘੰਟਾ ਪਹਿਲਾਂ, ਜਿੱਦਣ ਮੂਡ ਹੋਇਆ। ਅੱਜ ਤੇਰੇ ਡੈਡੀ ਨੇ ਟਾਈਮ ਤੇ ਮੈਨੂੰ ਤਿਆਰ ਕੀਤਾ ਫਿਰ। ਚਲੋ ਵੀ ਹੁਣ ਚੱਲਦੇ ਆ ਘਰੇ।
ਬੈਟਿੰਗ ਕਰਵਾਈ।
ਬਾਬਾ ਪਿਆ ਏ।
ਇਹ ਤਾਂ ਡਿੱਠੇ।
ਕਿੰਨੇ ਗੰਦ ਮਾਰਿਆ ਇੰਨਾ?
How do you know?
ਦੇਖ ਦੇਖ ਦੇਖ, ये क्या बन गया है हमारे रूम में।
ਵਧੀਆ, ਮੇਰਾ ਕਮਿੰਗ ਰੂਮ ਹੈ ਨਾ।
ਯੈਸ,
ਮੇਰਾ ਕਮਿੰਗ ਰੂਮ।
ਹਾਂ ਇਹ ਤੇਰਾ ਹੀ ਆ। ਆਪਾਂ ਇੱਥੋਂ ਕਿਸੇ ਨੂੰ ਕੱਢ ਦਾਂਗੇ ਤੇ ਫਿਰ ਇੱਥੇ ਹੱਕ ਜਮਾ ਲਾਂਗੇ।
ਯੈਸ,
ਸਹੀ ਬਾਤ। ਜੱਚ ਗਿਆ। ਔਰ ਜੀਤ ਨਹੀਂ ਲੱਗਦੀ ਇਹ ਕੰਧ।
ਬਾਕੀਆਂ ਕੰਧਾਂ ਦੇ ਹਿਸਾਬ ਨਾਲ।
ਓਏ ਹੋਏ, ਇਹ ਤਾਂ ਗੰਦੀ ਭੁੱਲੀ ਆ।
ਲੱਗਦਾ ਪਿਆ ਸੋਹਣਾ ਜਿਹਾ ਰੂਮ।
ਇਹ ਤੈਨੂੰ ਉਹ ਚੜ ਚੜ ਕੇ ਸਾਫ਼ ਕਰਿਆ ਕਰਨੀ ਪੈਣੀ ਆ।
ਨਹੀਂ, ਇਹ ਗੰਦੀ ਹੋਣੀ ਨਹੀਂ ਏਡੀ।
ਹਨੇਰਾ ਜਿਹਾ ਨਹੀਂ ਹੋ ਗਿਆ ਅੰਦਰ?
ਨਹੀਂ, ਲਾਈਟਾਂ ਨਹੀਂ ਨਾ ਜਗਾਈਆਂ ਸਾਰੀਆਂ।
ਆਵਾਜ਼ ਲੈ
ਇਧਰਲੀ ਲਾਈਟ ਲੱਥੀ ਹੋਈ ਨਾਲੇ। ਇਧਰਲੀਆਂ ਲਾਈਟਾਂ ਨਹੀਂ ਜਗਾਈਆਂ। ਉਹ ਲਾਈਟ ਲਾਓ ਉੱਥੋਂ ਵਾਲੀ।
ਲੈ। ਗੱਡੀ ਲਾਉਣੀ ਪੈਣੀ ਆ।
ਓ ਮਾਈ ਗॉड, ਹੁਣ ਦੱਸੋ ਹਨੇਰਾ ਹੋਇਆ? ਕਿੰਨਾ ਸੋਹਣਾ ਲੱਗਦਾ ਵਾ। ਆਹ ਲਾਉਣ ਨਾਲ ਐ ਲੱਗਦਾ ਜਿਵੇਂ ਕਮਰਾ ਵੱਡਾ ਹੋ ਗਿਆ, ਉੱਚਾ ਹੋ ਗਿਆ ਤੇ ਖੁੱਲਾ ਹੋ ਗਿਆ।
ਹਾਂ,
ਉਹ ਆਫਿਸ ਵੀ ਐਂ ਹੀ ਲੱਗਦਾ ਬੈਠੇ ਐ ਲੱਗਦਾ।
ਉਹ ਵੀ ਬੜਾ ਵੱਡਾ ਉਹ, ਮੈਨੂੰ ਤਾਂ ਸਗੋਂ ਐਂ ਲੱਗਦਾ ਭੈੜਾ ਲੱਗਦਾ ਹੁੰਦਾ।
ਕੀ?
ਨਹੀਂ, ਬਹੁਤ ਸੋਹਣਾ ਲੱਗਦਾ।
ਆਫਿਸ ਭਾਜੀ ਮੈਂ ਇਹੋ ਲਾ ਦੇ ਥੱਲੇ ਮੈਨੂੰ ਪਏ ਆ ਨਾ, ਇਹ ਕਿਹੜਾ ਮਾੜਾ।
ਕਿਉਂ ਭੈੜਾ ਲੱਗਦਾ ਵਾ?